ਇਸ ਦੁੱਖ ਦੀ ਘੜੀ ਦੇ ਵਿੱਚ ਜਿੱਥੇ ਸਿਆਸਤਦਾਨ ਸ਼ਰੀਕ ਹੋ ਰਹੇ ਆ, ਆਪਣੀ ਪਾਰਟੀ ਪੱਧਰ ਤੋਂ ਉੱਠ ਕੇ ਸ਼ਰੀਕ ਹੋ ਰਹੇ ਆ, ਉੱਥੇ ਹੀ ਕਲਾਕਾਰਾਂ ਨੇ ਵੀ ਪਹੁੰਚ ਕੀਤੀ ਹੈ। ਸਾਡੇ ਨਾਲ ਪੰਜਾਬੀ ਦੇ ਉੱਘੇ ਕਲਾਕਾਰ, ਗੀਤਕਾਰ ਰਾਏ ਜੁਝਾਰ ਜੀ ਮੌਜੂਦ ਨੇ। ਕੀ ਸਥਿਤੀ ਹੈ ਜੀ ਇਸ ਦੇਖ ਰਹੇ ਹੋ?
ਜਿਹੜੀ ਇਹ ਸਥਿਤੀ ਹੈ ਬਹੁਤ ਦੁੱਖ ਦੀ ਘੜੀ ਹੈ, ਮਤਲਬ ਨਾ ਭੁੱਲਣ ਵਾਲੀ ਹੈ ਔਰ ਨਾ ਸਹਿਣ ਵਾਲੀ ਘੜੀ ਹੈ ਇਹ, ਕਿਉਂਕਿ ਇੱਕ ਬਾਪ ਦੇ ਕਹਿ ਲਓ ਵੀ ਹੱਥਾਂ ਵਿੱਚ ਜਨਮ ਲਿਆ ਪੁੱਤਰ ਨੇ, ਹੈ ਨਾ, ਉਹਨੂੰ ਪਾਲਿਆ, ਪੜ੍ਹਾਇਆ, ਲਿਖਾਇਆ, ਇਸ ਯੋਗ ਬਣਾ ਕੇ ਕੱਲ੍ਹ ਨੂੰ ਉਹ ਸਮਾਜ ਵਿੱਚ ਕੁਛ ਬਣੇ ਜਾਂ ਸਾਡਾ ਸਹਾਰਾ ਬਣੇ। ਅਤੇ ਅੱਖਾਂ ਦੇ ਸਾਹਮਣੇ ਜਦੋਂ ਬਾਪ ਦਾ ਕੋਈ ਬੱਚਾ ਬੇਟਾ ਉਹ ਵੀ ਇਕੱਲਾ ਇਕੱਲਾ ਚਲੇ ਜਾਣਾ, ਇਸ ਤੋਂ ਵੱਡਾ ਦੁੱਖ ਦੁਨੀਆ ਦਾ ਕੋਈ ਨਹੀਂ। ਜਦੋਂ ਬਾਪ ਨੂੰ ਆਪਣੇ ਬੱਚੇ ਦੀ, ਬੇਟੇ ਦੀ ਖਾਸ ਕਰਕੇ ਅਰਥੀ ਨੂੰ ਮੋਢਾ ਦੇਣਾ ਪੈਂਦਾ, ਉਹਦੇ ਲਈ ਸਭ ਤੋਂ ਵੱਡਾ ਭਾਰ ਦੁਨੀਆ ਦਾ ਉਹੀ ਹੈ, ਸਭ ਤੋਂ ਵੱਡਾ ਦੁੱਖ ਉਹੀ ਹੈ। ਅਸੀਂ ਸ਼ਰੀਕ ਤੇ ਹੈਗੇ ਹਾਂ ਇਸ ਘੜੀ ਦੇ ਵਿੱਚ ਹਰ ਪਲ ਨਾਲ ਆ, ਕਿਉਂਕਿ ਇਸ ਪਰਿਵਾਰ ਨਾਲ ਮੇਰੇ ਪੱਚੀ ਸਾਲ ਤੋਂ ਰਿਲੇਸ਼ਨ ਨੇ ਪਰਿਵਾਰਕ। ਹਰੇਕ ਜਗ੍ਹਾ ਅੰਕਲ ਆਂਟੀ ਹੁਣੀ, ਰਿਚੀ, ਉਹਨਾਂ ਦੀਆਂ ਸਿਸਟਰ ਰੂਪਾਲੀ, ਗੁੜੀਆ, ਸਾਰੇ ਪਹੁੰਚਦੇ ਆ, ਦੁੱਖ ਦੇ ਵਿੱਚ ਵੀ ਸੁੱਖ ਦੇ ਵਿੱਚ ਵੀ ਸਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜ੍ਹੇ ਹੁੰਦੇ ਆ, ਔਰ ਸਾਡਾ ਵੀ ਇੱਦਾਂ ਹੀ ਹੈ। ਅਤੇ ਪਰ ਇਹ ਜਿਹੜੀ ਗੱਲ ਹੋਈ, ਹਾਲੇ ਚੌਦਾਂ ਮਹੀਨੇ ਹੋਏ ਸਾਡੇ ਆਂਟੀ ਜੀ ਨੂੰ, ਮਿਸਿਸ ਕੇ ਪੀ ਨੂੰ ਇਸ ਸੰਸਾਰ ਤੋਂ ਗਿਆ ਨੂੰ, ਔਰ ਅੱਜ ਇਹ ਹੈਪਨ ਹੋ ਜਾਣਾ, ਇੱਕ ਕੀ ਕਹਿਣਾ ਵੀ ਘਰੋਂ ਮਾਡਲ ਟਾਊਨ ਤੱਕ ਗਿਆ ਆ ਅਤੇ ਐਡਾ ਵੱਡਾ ਹੈਪਨ ਹੋ ਗਿਆ ਜਿਹਦੀ ਕੋਈ ਸਮਝ ਹੀ ਨਹੀਂ ਲੱਗ ਰਹੀ ਵੀ ਉਹ ਸਮਾਂ ਨਹੀਂ ਹੱਥ ਆ ਰਿਹਾ ਵੀ ਅਸੀਂ ਉਹਨੂੰ ਰੋਕ ਲੈਂਦੇ ਜਾਂ ਉਹਨੂੰ ਕੋਈ ਉਹਦੇ ਨਾਲ ਚਲੇ ਜਾਂਦਾ ਜਾਂ ਕੁਛ ਵੀ ਵਟਐਵਰ, ਹੈ ਨਾ। ਪਰ ਪਤਾ ਨਹੀਂ ਹੁਣ ਉਹ ਰੱਬ ਨੂੰ ਕੀ ਮਨਜ਼ੂਰ ਸੀ, ਜਾਂ ਤਾਂ ਪਰਮਾਤਮਾ ਪੁੱਤਰ ਦਵੇ ਨਾ, ਜੇ ਦਵੇ ਤਾਂ ਉਹਨਾਂ ਨੂੰ ਉਮਰ ਪੂਰੀ ਦਵੇ ਕਿ ਉਹ ਆਪਣੇ ਮਾਪਿਆਂ ਦੀ ਸੇਵਾ ਕਰਕੇ ਆਪਣੀ ਘਰ ਗ੍ਰਹਿਸਤੀ ਪੂਰੀ ਨਿਭਾ ਕੇ ਉਹ ਆਪਣੇ ਮਾਪਿਆਂ ਮਾਪਿਆਂ ਨੂੰ ਇੱਥੇ ਤੱਕ ਲੈ ਕੇ ਆਉਣ, ਨਾ ਕਿ ਮਾਂ ਬਾਪ ਇੱਥੇ ਤੱਕ ਲੈ ਕੇ ਆਉਣ, ਮਤਲਬ ਆਪਣੇ ਬੱਚਿਆਂ ਨੂੰ ਸ਼ਮਸ਼ਾਨ ਘਾਟ ਤੱਕ। ਬਾਕੀ ਕੇ ਪੀ ਸਾਹਿਬ ਹੁਣਾਂ ਦਾ ਜਿਹੜੀ ਮਿਲ ਵਰਤੋਂ ਆ, ਜਿਹੜਾ ਪਿਆਰ ਆ, ਉਹ ਅੱਜ ਦੇਖਣ ਨੂੰ ਮਿਲਦਾ ਕਿ ਸਾਰੀ ਦੁਨੀਆ ਨੇ ਕਿੰਨਾ ਦੁੱਖ ਕੀਤਾ ਆ, ਕਿਉਂਕਿ ਅੱਛੇ ਇਨਸਾਨ, ਅੱਛੇ ਬੰਦੇ ਨੇ, ਮਤਲਬ ਹਰੇਕ ਨਾਲ ਪਿਆਰ ਸਤਿਕਾਰ ਨਾਲ ਸਮਾਜ ਦੇ ਵਿੱਚ ਵਿਚਰਨ ਵਾਲੇ ਨੇ, ਕਦੀ ਕਿਸੇ ਦਾ ਮਾੜਾ ਨਹੀਂ ਕੀਤਾ, ਪਰ ਉਹਨਾਂ ਨਾਲ ਕਿੱਦਾਂ ਹੋ ਗਿਆ ਇਹ ਨਹੀਂ ਸਮਝ ਲੱਗ ਰਿਹਾ।
ਅੱਜ ਤੁਸੀਂ ਆਪਦੇ ਭਰਾਵਾਂ ਵਰਗੇ ਮਿੱਤਰ ਨੂੰ ਤੋਰਦੇ ਪਏ ਹੋ, ਪੁਰਾਣੀਆਂ ਗੱਲਾਂ ਨਹੀਂ ਚੇਤੇ ਆਉਂਦੀਆਂ ਜਿਹੜੀਆਂ ਨਾਲ ਬਿਤਾਈਆਂ ਗੱਲਾਂ ਬਾਤਾਂ ਹੋਈਆਂ ਨੇ?
ਬਹੁਤ ਕੁਛ ਜਦੋਂ ਇਹ ਹੈਪਨ ਹੋਇਆ ਆ ਉਦੋਂ ਸਭ ਤੋਂ ਮੇਰਾ ਖਿਆਲ ਪਹਿਲਾਂ ਮੈਂ ਹੀ ਸੀ, ਜਾਂ ਦੋਸਤੀ ਵਿੱਚੋਂ ਜਾਂ ਰਿਸ਼ਤੇਦਾਰੀ ਦੇ ਵਿੱਚੋਂ ਜਾਂ ਮਿਲ ਵਰਤਨ ਮੈਂ ਹੀ ਪਹੁੰਚਿਆ ਸੀ ਉੱਥੇ। ਮੈਨੂੰ ਹੀ ਕਾਲ ਆਈ ਸੀ ਸਭ ਤੋਂ ਪਹਿਲਾਂ ਕਿ ਰਿਚੀ ਦਾ ਐਕਸੀਡੈਂਟ ਹੋ ਗਿਆ, ਫਟਾਫਟ ਪਹੁੰਚੋ। ਅਤੇ ਮੇਰੇ ਹੱਥਾਂ ਵਿੱਚ ਹੀ ਕਹਿ ਲਓ, ਸਾਹਮਣੇ ਹੱਥਾਂ ਵਿੱਚ ਹੀ ਸਾਰਾ ਕੁਛ ਹੋਇਆ ਹਸਪੀਟਲ ਦੇ ਵਿੱਚ। ਡਾਕਟਰ ਸਾਹਿਬਾਨ ਨੇ ਮੈਨੂੰ ਹੀ ਦੱਸਿਆ ਕਿ ਕਹਿੰਦੇ ਵੀ ਹੁਣ ਹੈ ਨਹੀਂ ਕੁਛ ਵੀ, ਹੈ ਨਾ। ਅਤੇ ਬਟ ਉਸ ਲਈ ਇੱਕਦਮ ਇਹ ਹੋਇਆ ਵੀ ਇਹ ਕੀ ਹੋ ਗਿਆ, ਕਿੱਦਾਂ ਹੋ ਗਿਆ, ਕਿਉਂ ਹੋ ਗਿਆ। ਫਿਰ ਹੁਣ ਜਿੱਦਾਂ ਹੀ ਘਰ ਬੈਠਦੇ ਹਾਂ, ਗੱਲਾਂ ਕਰਦੇ ਹਾਂ, ਉੱਥੇ ਬੈਠਦੇ ਹਾਂ ਅੰਕਲ ਜੀ, ਉਹ ਮਤਲਬ ਸਾਰਾ ਕੁਛ ਪਿਕਚਰ ਘੁੰਮ ਰਹੀ ਹੈ ਵੀ ਇੱਦਾਂ ਬੈਠਦੇ ਸੀ, ਇੱਦਾਂ ਅੱਛੀਆਂ ਅੱਛੀਆਂ ਗੱਲਾਂ ਕਰਦੇ ਸੀ, ਹੱਸਦੇ ਖੇਡਦੇ ਸੀ, ਹਾਸਾ ਮਜ਼ਾਕ ਕਰਦੇ ਸੀ।
ਉੱਥੇ ਪਹੁੰਚਦੇ ਤੱਕ ਸਾਹ ਚੱਲਦੇ ਸੀ ਭਲਾ?
ਨਹੀਂ ਜੀ, ਜਦ ਜਦੋਂ ਮੈਂ ਅੰਦਰ ਐਂਟਰ ਕੀਤਾ ਡਾਕਟਰ ਸਾਹਿਬ ਕੋਲ, ਉਹ ਚੈੱਕਅਪ ਕਰ ਰਹੇ ਸੀ। ਜਿੱਦਾਂ ਹੀ ਮੈਂ ਅੰਦਰ ਗਿਆ ਉੱਥੇ ਐਮਰਜੈਂਸੀ ਦੇ ਵਿੱਚ, ਤਾਂ ਮੇਰੇ ਜਾਣ ਤੋਂ ਮਤਲਬ ਕਹਿ ਲਓ ਅੱਧੇ ਮਿੰਟ ਬਾਅਦ ਡਾਕਟਰ ਸਾਹਿਬ ਜਦੋਂ ਜਦ ਕਰਨ ਲੱਗੇ, ਮੈਨੂੰ ਉਹ ਨਹੀਂ ਕਿਹਾ, ਮੈਨੂੰ ਡਾਕਟਰ ਸਾਹਿਬ ਕਹਿੰਦੇ ਵੀ ਭਾਜੀ ਵੀ ਨਹੀਂ ਹੁਣ ਹੈ ਨਹੀਂ। ਫਿਰ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ, ਮੈਂ ਕਿਹਾ ਡਾਕਟਰ ਸਾਹਿਬ ਤੁਸੀਂ ਕੋਸ਼ਿਸ਼ ਕਰੋ ਵੀ ਜੋ ਬਾੜ ਆ ਤੁਹਾਡੀ ਲੱਗਦੀ ਕਾਓ ਕਰੋ। ਉਹ ਕਹਿੰਦੇ ਵੀ ਨਹੀਂ, ਵੀ ਜੇ ਲੱਗਦੀ ਹੁੰਦੀ। ਉਹਨਾਂ ਨੇ ਮੈਨੂੰ ਉਹਦੀ ਨਬਜ਼ ਚੈੱਕ ਕਰਾਈ, ਉਹ ਸਾਰਾ ਮੀਟਰ ਵਗੈਰਾ ਚੈੱਕ ਕਰਵਾਇਆ, ਕਹਿੰਦੇ ਦੇਖ ਲਓ ਹਾਰਟ ਬੀਟ ਟੋਟਲ ਬੰਦ ਹੋ ਚੁੱਕੀ ਹੈ। ਫਿਰ ਹੈ ਨਹੀਂ ਸੀ ਉਸ ਵੇਲੇ।
ਅੱਜ ਹੁਣ ਕੁਝ ਉਹ ਪੁਰਾਣੀਆਂ ਗੱਲਾਂ ਜੇ ਕੁਝ ਤੁਸੀਂ ਦੱਸਣਾ ਚਾਹੋ, ਸ਼ੇਅਰ ਕਰਨਾ ਚਾਹੋ, ਸਾਂਝੇ ਕਰਨਾ ਚਾਹੋ।
ਦਰਅਸਲ ਗੱਲਾਂ ਤਾਂ ਬਹੁਤ ਨੇ, ਬਟ ਉਹ ਕਹਿ ਲਓ ਵੀ ਇੱਕ ਦੱਸਣ ਵਾਲੀ ਜਿਹੜੀ ਗੱਲ ਹੁੰਦੀ ਹੈ ਬਈ ਕਿੱਦਾਂ ਦੱਸੀਏ, ਹੈ ਨਾ, ਬਈ ਕਿੱਦਾਂ ਬਿਆਨ ਕਰੀਏ ਉਹ ਗੱਲਾਂ। ਜਦੋਂ ਬੈਠਦਾ ਸੀ ਪਰਿਵਾਰ ਦੇ ਵਿੱਚ, ਬੱਚਿਆਂ ਨਾਲ ਉਹਨੂੰ ਖੇਡਣਾ, ਬੱਚਿਆਂ ਨਾਲ ਬਹੁਤ ਖੇਡਦਾ ਹੁੰਦਾ ਸੀ, ਬੇਟੀ ਮੇਰੀ ਨਾਲ ਉਹਨੂੰ ਲੱਗਾ ਰਹਿਣਾ ਸ਼ਰਾਰਤਾਂ ਕਰਨ, ਬੇਟੇ ਨਾਲ। ਫਿਰ ਉਹਨੂੰ ਸਮਝਾਉਂਦਾ ਹੁੰਦਾ ਸੀ ਜਦੋਂ ਅਸੀਂ ਬਹਿਣਾ, ਫਿਰ ਕਹਿਣਾ ਭਾਜੀ ਆਪਾਂ ਇੱਦਾਂ ਬਿਜ਼ਨਸ ਕਰਦੇ, ਹੁਣ ਮੈਨੂੰ ਮੇਰੀ ਲਾਈਨ ਦੀਆਂ ਗੱਲਾਂ ਕਰਨੀਆਂ, ਭਾਜੀ ਤੁਸੀਂ ਇੱਦਾਂ ਕਰਿਆ ਕਰੋ, ਆਪਾਂ ਹੁਣ ਇੱਦਾਂ ਕੁਛ ਪਲਾਨ ਕਰਦੇ ਹਾਂ, ਹੈ ਨਾ। ਮਤਲਬ ਉਹ ਜਿੱਦਾਂ ਪਰਿਵਾਰਕ ਗੱਲਾਂ ਕਹਿ ਲਓ ਹੁੰਦੀਆਂ ਨਹੀਂ, ਸਾਂਝ ਭੈਣਾਂ ਭਰਾਵਾਂ ਵਾਲੀ, ਉਹ ਸੀ ਸਾਡੀ ਉਹਨਾਂ ਦੇ ਨਾਲ। ਅਤੇ ਉਹ ਫਿਰ ਸਾਡੀਆਂ ਪਰਿਵਾਰਕ ਅਕਸਰ ਗੱਲਾਂ ਹਾਸਾ ਮਜ਼ਾਕ ਚੱਲਦਾ ਰਹਿੰਦਾ ਸੀਗਾ। ਜਦੋਂ ਵੀ ਜਾਣਾ ਜਾਂ ਉਹ ਨਹੀਂ ਆਉਣਾ, ਫੋਨ 'ਤੇ ਗੱਲਾਂ ਹੋਣੀਆਂ, ਮਤਲਬ ਯਾਦਾਂ ਤਾਂ ਬਹੁਤ ਜ਼ਿਆਦੀਆਂ ਨੇ ਜੇ ਮੈਂ ਇੱਦਾਂ ਗੱਲ ਕਰਾਂ।
ਹੁਣ ਇਹ ਨੁਕਸਾਨ ਕਦੇ ਨਹੀਂ ਭਰਿਆ ਜਾਣਾ।
ਇਹ ਇਹ ਨੁਕਸਾਨ ਮਤਲਬ ਕਹਿ ਲਓ ਵੀ ਜੱਗ ਤੋਂ ਪਰੇ ਵਾਲੀ ਗੱਲ ਹੋ ਗਈ ਸਾਡੇ ਨਾਲ ਤਾਂ, ਵੀ ਜਿਹੜੀ ਨਹੀਂ ਹੋਣੀ ਚਾਹੀਦੀ ਸੀਗੀ, ਕਿਉਂਕਿ ਇੰਨੇ ਸ਼ਰੀਫ ਨੇ ਸਾਡੇ ਅੰਕਲ ਜੀ, ਇੰਨੇ ਅੱਛੇ ਇਨਸਾਨ ਨੇ, ਮਤਲਬ ਉਹ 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 ਹੁਣ ਤੁਰੇ ਤਾਂ ਫਿਰ ਰਹੇ ਆ ਸਾਰਿਆਂ ਦੇ ਨਾਲ, ਉਹ ਮਿਲ ਤੇ ਰਹੇ ਆ, ਬਟ ਇਹ ਆ ਵੀ ਉਹ ਅੰਦਰ ਉਹਨਾਂ ਦੇ ਕੀ ਚੱਲਦਾ ਹੁਣ ਸਿਰਫ ਉਹੀ ਦੱਸ ਸਕਦੇ ਆ। ਅਸੀਂ ਸਿਰਫ ਲੋਕ ਮਤਲਬ ਸੋਚ ਹੀ ਸਕਦੇ ਵੀ ਕੀ ਉਹਨਾਂ ਦੇ ਅੰਦਰ ਚੱਲਦਾ ਉਹ, ਬਟ ਸਮਝ ਤੋਂ ਬਾਹਰ ਹੈ ਸਾਰਾ ਕੁਛ।